ਸੋ ਆਪਾਂ ਜੀ ਤੁਰੇ ਇੱਥੋਂ ਜੀ ਗੁਰਦੁਆਰਾ ਪਿਲਕਣ ਸਾਹਿਬ ਤੋਂ, ਅਤੇ ਹੁਣ ਆਪਾਂ ਚੱਲਾਂਗੇ ਜੀ ਗੁਰਦੁਆਰਾ jandisarsahib, ਜਿੱਥੇ ਦੂਜੀ ਰਾਤ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੇ ਉੱਥੇ ਬਿਤਾਈ ਸੀ। ਗੰਗੂ ਪਾਪੀ ਕਾਈਨੌਰ ਵਿਖੇ ਲੈ ਗਿਆ। ਅਤੇ ਆਪਾਂ ਹੁਣ ਚੱਲਦੇ ਹਾਂ ਜੀ ਉਸ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਜਾ ਕੇ।
ਔਰ ਚਮਕੌਰ ਸਾਹਿਬ ਸਾਈਡ ਤੇ ਰਹਿ ਜਾਂਦਾ ਜੀ। ਇੱਧਰੋਂ ਨਹਿਰੋਂ ਨਹਿਰ ਦੋਰਾਹਾ, ਆਪਾਂ ਜਿੱਧਰੋਂ ਆਏ ਆ ਜੀ ਘਰੋਂ, ਤੇ ਆਹ ਸਿੱਧਾ ਚੱਲ ਜਾਂਦਾ ਜੀ, ਜਿਵੇਂ ਰੋਪੜ ਹੋ ਗਿਆ, ਰੋਪੜ, ਖਰੜ, ਇੱਧਰੋਂ ਲੰਘ ਜਾਂਦਾ ਮੋਰਿੰਡਾ, ਕੋਤਵਾਲ, ਹਨਾ, ਫਤਿਹਗੜ੍ਹ ਸਾਹਿਬ ਵੱਲ ਲੰਘ ਜਾਂਦਾ ਜੀ ਰਸਤਾ ਇਹ। ਤੇ ਤੇ ਆਪਾਂ ਹੁਣ ਉੱਦਾਂ ਹੀ ਚੱਲਦੇ ਹਾਂ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਵਿੱਚ ਫੇਰ ਆਪਾਂ ਹਾਜ਼ਰ ਹਾਂ ਜੀ। ਸਫ਼ਰ ਸ਼ਹਾਦਤ ਜਿਵੇਂ ਤੁਹਾਨੂੰ ਪਤਾ ਹੀ ਚੱਲ ਰਿਹਾ ਜੀ, ਤੇ ਆਪਾਂ ਪਹੁੰਚੇ ਜੀ ਪਿੰਡ ਕਾਈਨੌਰ, ਤੇ ਗੰਗੂ ਪਾਪੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਲੈ ਕੇ ਆਏ ਸੀ। ਤੇ ਇੱਥੇ ਇਤਿਹਾਸ ਲਿਖਿਆ ਵੀ ਹੋਇਆ ਜੀ। ਮੈਂ ਗੁਰੂ ਘਰ ਦੇ ਬਾਹਰਲੇ ਪਾਸੇ ਖੜ੍ਹਾ ਜੀ, ਤੇ ਜਿਹੜਾ ਗੁਰੂ ਘਰ ਦਾ ਗੇਟ ਹੈ ਜੀ ਉਹ ਅੱਗੇ ਜਾ ਕੇ ਥੋੜ੍ਹਾ ਜਿਹਾ, ਤੇ ਇੱਥੇ ਇਹ ਇਤਿਹਾਸ ਵੀ ਲਿਖਿਆ ਹੋਇਆ ਜੀ, ਸੰਖੇਪ ਇਤਿਹਾਸ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਪਿਛਲੀ ਵੀਡੀਓ ਵਿੱਚ, ਇਹ ਸੱਤ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਗੁਰਦੁਆਰਾ ਪਰਿਵਾਰ ਵਿਛੋੜਾ ਵਾਲੇ ਸਥਾਨ ਤੋਂ ਵਿਛੜ ਕੇ ਦਾਦੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਪਣੇ ਜੀਵਨ ਦੀਆਂ ਆਖਰੀ ਛੇ ਰਾਤਾਂ ਵਿੱਚੋਂ ਦੂਜੀ ਰਾਤ ਇਸ ਅਸਥਾਨ ਦੇ ਤਲ ਦੇ ਕਿਨਾਰੇ ਦਰੱਖਤਾਂ ਦੀ ਸੰਘਣੀ ਝਿਰੀ 'ਚ ਬਤੀਤ ਕੀਤੀ ਸੀ। ਉਸ ਥਾਂ 'ਤੇ ਹੁਣ gurdwarasahib ਬਾਬਾ ਸ਼ਹੀਦ jandisarsahib ਹੈ ਜੀ, ਕਾਈਨੌਰ ਰੋਪੜ। ਤੇ ਯਾਦਗਾਰ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਇਸ ਅਸਥਾਨ ਮਾਤਾ ਇਸ ਸਥਾਨ 'ਤੇ ਰਾਤ ਬਤੀਤ ਕਰਨ ਦੀ ਗਵਾਹੀ ਪੁਰਾਤਨ ਲਿਖਤ ਵਿੱਚ ਸਾਗਰ ਅਠਾਰਾਂ ਸੌ ਸਤਾਈ ਈਸਵੀ ਵਿੱਚ ਭਾਈ ਵੀਰ ਸਿੰਘ ਦੇ ਇਹ ਬਲ ਇਸ ਤਰ੍ਹਾਂ ਭਰੀ ਹੈ, ਜਿਵੇਂ ਲਿਖਿਆ ਹੋਇਆ ਪੰਨਾ ਇੱਕ ਸੌ ਚੌਵੀ ਤੇ ਉੱਥੇ ਲਿਖਿਆ ਹੋਇਆ ਜੀ। ਠੀਕ ਹੈ ਜੀ। ਤੇ ਛੇ ਰਾਤਾਂ ਵਿੱਚੋਂ ਪਹਿਲੀ ਰਾਤ ਗੁਰਦੁਆਰਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਬਾਬਾ ਕੰਮਾ ਮਾਸ਼ਕੀ ਜੀ ਸੱਤ ਪੋਹ ਨੂੰ ਉੱਥੇ ਰੁਕੇ ਸੀ। ਤੇ ਦੂਜੀ ਰਾਤ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ, ਗੁਰਦੁਆਰਾ ਸ਼ਹੀਦ ਸ਼ਹੀਦ jandisarsahib ਕਾਈਨੌਰ ਪਿੰਡ ਵਿੱਚ ਰੋਪੜ, ਤੇ ਇੱਥੇ ਰਾਤ ਬਤੀਤ ਕੀਤੀ। ਫਿਰ ਤੀਜੀ ਰਾਤ ਜਿਵੇਂ ਅਟਕਲਸਰ ਸਾਹਿਬ ਜਿਵੇਂ ਸਹੇੜੀ ਰੋਪੜ ਨੌ ਪੌਣ ਉੱਥੇ ਚਲੇ ਗਏ ਸੀ। ਚੌਥੀ ਰਾਤ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਤੇ ਦਸ ਪੌਣ ਉੱਥੇ ਚਲੇ ਗਏ ਸੀ। ਬਾਕੀ ਜਿਵੇਂ ਜਿਵੇਂ ਤੇ ਜਿਵੇਂ ਪੰਜਵੀਂ ਛੇਵੀਂ ਰਾਤ ਉਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਵਿੱਚ, ਜਿਵੇਂ ਆਪ ਜੀ ਨੂੰ ਪਤਾ ਹੈ ਨਾ ਇਤਿਹਾਸ, ਆਪਾਂ ਤੁਹਾਡੇ ਨਾਲ ਹੌਲੀ ਹੌਲੀ ਜਾਣ ਜਾਣੂ ਕਰਾਈ ਜਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਆਪਾਂ ਦਰਸ਼ਨ ਕਰਾਉਣੇ ਅੰਦਰ ਜਾ। ਇਹ ਹੈ ਜੀ ਗੁਰੂ ਘਰ ਦਾ ਪਿਛਲਾ ਪਾਸਾ, ਕਿਉਂਕਿ ਸਾਹਮਣੇ ਹੈਗਾ ਜੀ ਉੱਧਰ ਜੀਟੀ ਰੋਡ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਹੈ ਜੀ ਗੁਰੂ ਘਰ ਦਾ ਗੇਟ, ਠੀਕ ਹੈ ਜੀ। ਅੱਗੇ ਆ ਕੇ ਥੋੜ੍ਹਾ ਜਿਹਾ ਇਹ ਗੇਟ ਪੈਂਦਾ ਜੀ। ਚਲੋ ਆਪ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ ਗੁਰੂ ਘਰ ਦੇ, ਗੁਰੂ ਸਾਹਿਬਾਂ ਦੇ, ਤੇ ਆਪਾਂ ਵੀ ਦਰਸ਼ਨ ਕਰਦੇ ਹਾਂ ਜੀ।
ਇਸ ਅਸਥਾਨ 'ਤੇ ਗੰਗੂ ਪਾਪੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਇਆ ਸੀ, ਕਿਉਂਕਿ ਗੰਗੂ ਪਾਪੀ ਨੇ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਦੇਖ ਲਈ ਸੀ। ਉਹਦਾ ਮਨ ਬੜਾ ਲਾਲਚ ਸੀ ਵੀ ਕਿਵੇਂ ਨਾ ਕਿਵੇਂ ਮੋਹਰਾਂ ਵਾਲੀ ਥੈਲੀ ਲੈ ਕੇ ਇੱਥੋਂ ਭੱਜ ਜਾ ਅਤੇ ਇਹਨਾਂ ਨੂੰ ਇੱਥੇ ਛੱਡ ਜਾ। ਅਤੇ ਇੱਥੇ ਰਾਤ ਰਹੇ। ਫਿਰ ਇਸ ਤੋਂ ਅੱਗੇ ਫਿਰ ਆਪਣੇ ਪਿੰਡਾਂ ਵੱਲ ਲੈ ਗਿਆ, ਸਹੇੜੀ ਵੱਲ, ਜੋ ਕਿ ਪਿੰਡ ਇੱਥੋਂ ਦੋ ਕਿਲੋਮੀਟਰ ਦੂਰ ਹੈ ਜੀ। ਆਪਾਂ ਉਹ ਵੀ ਦਰਸ਼ਨ ਕਰਾਵਾਂਗੇ।
ਹਾਂਜੀ, ਬਾਕੀ ਆਪਾਂ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਤਾ ਜੀ ਇਸ ਗੁਰੂ ਘਰ ਦਾ। ਤੇ ਉਸ ਤੋਂ ਬਾਅਦ ਫਿਰ ਅੱਗੇ ਚਲੇ ਗਿਆ ਸੀ ਲੈ ਕੇ ਆਪਣੇ ਪਿੰਡ ਸਹੇੜੀ ਵੱਲ, ਤੇ ਆਪਾਂ ਉਸ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਪਿੰਡ ਦੇ, ਠੀਕ ਹੈ ਜੀ। ਤੇ ਵੀਡੀਓ ਨਾਲ ਬਣੇ ਰਹਿਓ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਇਹ ਵੀਡੀਓ ਇੱਥੇ ਤੱਕ ਸੀ। ਸਫ਼ਰ ਸ਼ਹਾਦਤ ਜਿਵੇਂ ਆਪ ਜੀ ਨੂੰ ਪਤਾ ਹੈ ਚੱਲ ਰਿਹਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ Subscribe ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।